ਹਾਂਜੀ ਦੋਸਤੋ, mehfil ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਹਾਹਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ ਉਹ ਹੈ ਹਰੜਪੋਪੋ। ਹਰੜਪੋਪੋ ਹੁੰਦਾ ਹੈ ਹਸਤਰੇਖਾ ਵੇਖ ਕੇ ਭਵਿੱਖ ਦੱਸਣ ਵਾਲਾ ਨਜ਼ੂਮੀਆ, ਜਾਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਪਾਂਡਾ ਵੀ ਕਹਿ ਦਿੰਦੇ ਆ, ਜਿਹੜਾ ਹੱਥ ਵੇਖ ਕੇ ਜਾਂ ਹੱਥ ਦੀਆਂ ਲਕੀਰਾਂ ਦੇਖ ਕੇ ਆਪਣਾ ਭਵਿੱਖ ਦੱਸਦਾ ਹੈ ਤਾਂ ਉਹਨੂੰ ਹਰੜਪੋਪੋ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹਲੂਣਾ। ਹਲੂਣਾ ਦੇ ਨਾ ਹੁੰਦਾ ਮਤਲਬ ਕਿ ਇੱਕ ਤਰ੍ਹਾਂ ਨਾਲ ਕਿਸੇ ਚੀਜ਼ ਨੂੰ ਝੁਲਾਉਣਾ, ਕਿਸੇ ਫਲਦਾਰ ਰੁੱਖ ਦੇ ਟਾਹਣੇ ਨੂੰ ਦਿੱਤਾ ਜਾਣ ਵਾਲਾ ਝੂਲਾ ਜਿਹੜਾ, ਉਹਨੂੰ ਵੀ ਅਸੀਂ ਹਲੂਣਾ ਕਹਿੰਦੇ ਆ। ਇਸ ਤੋਂ ਇਲਾਵਾ ਕਈ ਵਾਰੀ ਬੱਚੇ ਦੇ ਪੰਘੂੜੇ ਨੂੰ ਵੀ ਹੈ ਜਿਹੜਾ ਅਸੀਂ ਅੱਗੇ ਪਿੱਛੇ ਕਰਦੇ ਹਾਂ ਜਦੋਂ, ਤਾਂ ਉਹਨੂੰ ਵੀ ਹਲੂਣਾ ਕਿਹਾ ਜਾਂਦਾ ਹੈਗਾ। ਤਾਂ ਹਲੂਣਾ ਹੁੰਦਾ ਕਿਸੇ ਫਲਦਾਰ ਰੁੱਖ ਦੇ ਟਾਹਣੇ ਨੂੰ ਦਿੱਤਾ ਜਾਣ ਵਾਲਾ ਝੂਲਾ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਹਵਾਨਾ। ਹਵਾਨਾ ਹੁੰਦਾ ਜਿਹੜਾ ਉਹ ਦੁਧਾਰੂ ਪਸ਼ੂਆਂ ਦੀਆਂ ਪਿਛਲੀਆਂ ਲੱਤਾਂ ਤੋਂ ਅੰਦਰ ਬਾਹਰ ਅਤੇ ਢਿੱਡ ਦੇ ਹੇਠਾਂ ਪਛਾਂ ਵੱਲ ਨੂੰ ਲੱਗੀ ਦੁੱਧ ਦੀ ਥੈਲੀ ਵਾਲਾ ਹਿੱਸਾ। ਮਤਲਬ ਜਿਹੜਾ ਪਸ਼ੂਆਂ ਦਾ ਦੁੱਧ ਦੇਣ ਵਾਲਾ ਪਾਰਟ ਹੈ, ਲੇਵਾ ਹੈ, ਤਾਂ ਉਹਨੂੰ ਆ ਜਿਹੜਾ ਹਵਾਨਾ ਕਿਹਾ ਜਾਂਦਾ। ਉਹਨੂੰ ਦੇਸੀ ਭਾਸ਼ਾ ਦੇ ਵਿੱਚ ਲੇਵਾ ਵੀ ਕਹਿੰਦੇ ਆ, ਹਵਾਨਾ ਵੀ ਕਹਿੰਦੇ ਆ। ਤਾਂ ਲੇਵਾ ਜਿਹੜਾ ਉਹਨੂੰ ਹਵਾਨਾ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੜਬੁੱਚ। ਹੜਬੁੱਚ ਹੁੰਦਾ ਘਸੁੰਨ, ਮੁੱਕਾ ਜਾਂ ਹੂਰਾ। ਕਹਿੰਦਾ ਜੇ ਬੋਲੀ ਬੇਬੇ ਦੇ ਮੂਹਰੇ ਨਹੀਂ ਤੇਰੇ ਬੜੇ ਪੈਣਗੇ ਹੂਰੇ ਨਹੀਂ। ਤਾਂ ਹੂਰਾ ਹੁੰਦਾ ਬਈ ਹੜਬੁੱਚ। ਠੇਠ ਪੰਜਾਬੀ ਦੇ ਵਿੱਚ ਉਹਨੂੰ ਕਹਿੰਦੇ ਆ ਹੜਬੁੱਚ, ਘਸੁੰਨ, ਮੁੱਕਾ, ਹੂਰਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੜੱਲੂ। ਹੜੱਲੂ ਹੁੰਦਾ ਜਿਹੜਾ ਜ਼ੋਰ ਦੇ ਆਏ ਹੜ੍ਹ ਕਾਰਨ ਧਰਤੀ ਤੇ ਜਿਹੜੀ ਗਾਬ ਵਿਛ ਜਾਂਦੀ ਆ ਜਾਂ ਧਰਤੀ ਤੇ ਜਿਹੜੀ ਜਲਬ ਵਿਛ ਜਾਂਦੀ ਆ, ਉਹਨੂੰ ਹੜੱਲੂ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੜੁੱਤ। ਹੜੁੱਤ ਹੁੰਦਾ ਜਿਹੜਾ ਪਹਿਲੇ ਪਤੀ ਤੋਂ ਪੈਦਾ ਹੋਇਆ ਪੁੱਤਰ ਜੋ ਕਿਸੇ ਤੀਵੀਂ ਨਾਲ ਦੂਜੇ ਪਤੀ ਦੇ ਘਰ ਆਇਆ ਹੋਵੇ, ਉਹਨੂੰ ਪਿਛਲੱਗ ਵੀ ਕਹਿ ਦਿੰਦੇ ਆ ਤੇ ਉਹਨੂੰ ਹੜੁੱਤ ਵੀ ਕਹਿੰਦੇ ਆ। ਜਿਹੜਾ ਕਿਸੇ ਹੋਰ ਪਤੀ ਦਾ ਪੁੱਤਰ ਹੋਵੇ ਪਰ ਆਪਣੀ ਮਾਂ ਦੇ ਨਾਲ ਕਿਸੇ ਦੂਜੇ ਪਤੀ ਦੇ ਘਰ ਆਇਆ ਹੋਵੇ, ਉਹਨੂੰ ਹੜੁੱਤ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹਾਮਲਾ। ਹਾਮਲਾ ਹੁੰਦਾ ਕੁੱਖ ਵਿੱਚ ਬੱਚਾ ਪੈਦਾ ਹੋਣ ਵਾਲੀ ਗਰਭਵਤੀ ਇਸਤਰੀ ਹੁੰਦੀ ਹੈ ਜਿਹੜੀ, ਮਤਲਬ ਜਿਹੜੀ ਇਸਤਰੀ ਨੂੰ ਬੱਚਾ ਪੈਦਾ ਹੋਣ ਵਾਲਾ ਹੁੰਦਾ, ਗਰਭਵਤੀ ਔਰਤ ਹੁੰਦੀ ਆ, ਤਾਂ ਉਹਨੂੰ ਆ ਜਿਹੜਾ ਹਾਮਲਾ ਕਿਹਾ ਜਾਂਦਾ। ਇਸ ਦੇ ਨਾਲ ਮਿਲਦਾ ਜੁਲਦਾ ਸ਼ਬਦ ਸੀਗਾ ਆਪਣੇ ਕੋਲੇ ਹਮਲ, ਜਿਹੜਾ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਵਰਤਿਆ ਸੀ। ਹਮਲ ਹੁੰਦਾ ਜਿਹੜਾ ਜਿਹੜਾ ਬੱਚਾ ਪੇਟ ਦੇ ਅੰਦਰ ਹੁੰਦਾ, ਜਿਹਨੇ ਜਨਮ ਲੈਣਾ ਹੁੰਦਾ, ਉਹਨੂੰ ਹਮਲ ਕਹਿੰਦੇ ਆ, ਤੇ ਜਿਹੜੀ ਗਰਭਵਤੀ ਔਰਤ ਹੁੰਦੀ ਆ ਉਹਨੂੰ ਹਾਮਲਾ ਕਿਹਾ ਜਾਂਦਾ।
ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹਾੜਾ। ਹਾੜਾ ਹੁੰਦਾ ਜਿਹੜਾ ਉਹ ਦੇਸੀ ਸ਼ਰਾਬ ਦਾ ਇੱਕ ਪੈਗ ਵੀ ਹੁੰਦਾ ਜਾਂ ਇੱਕ ਖਾਸ ਨਾਪ ਤੋਲ ਦਾ ਬਰਤਨ ਹੁੰਦਾ ਜਿਹੜਾ, ਉਹਨੂੰ ਹਾੜਾ ਕਹਿ ਦਿੰਦੇ ਆ। ਤਾਂ ਹਾੜਾ ਹੁੰਦਾ ਜਿਹੜਾ ਉਹ ਦੇਸੀ ਸ਼ਰਾਬ ਦਾ ਇੱਕ ਪੈਗ ਜਾਂ ਫਿਰ ਇੱਕ ਖਾਸ ਨਾਪ ਤੋਲ ਦਾ ਬਰਤਨ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹਿੰਡੋਲਾ। ਹਿੰਡੋਲਾ ਹੁੰਦਾ ਜਿਹੜਾ ਬੱਚੇ ਨੂੰ ਝੁਲਾਉਣ ਵਾਲਾ ਪੰਘੂੜਾ ਹੁੰਦਾ। ਬਾਲਾਂ ਦੇ ਘੁੰਮ ਘੁੰਮ ਕੇ ਝੂਟੇ ਲੈਣ ਵਾਲਾ ਜਿਹੜਾ ਚੱਕਰ ਚੁੰਡਾ ਹੁੰਦਾ, ਉਹਨੂੰ ਵੀ ਹਿੰਡੋਲਾ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਹੈ ਜਿਹੜਾ ਆਪਣੇ ਕੋਲੇ ਹੀਰਨ। ਹੀਰਨ ਹੁੰਦਾ ਜਿਹੜਾ ਕੰਨ ਵਿੰਨ੍ਹ ਕੇ ਪਹਿਨਣ ਵਾਲਾ ਇੱਕ ਜਨਾਨਾ ਗਹਿਣਾ, ਮਤਲਬ ਔਰਤਾਂ ਦੇ ਕੰਨਾਂ ਦੇ ਵਿੱਚ ਪਾਉਣ ਵਾਲਾ ਗਹਿਣਾ ਜਿਹੜਾ ਕੰਨਾਂ ਨੂੰ ਵਿੰਨ੍ਹਣ ਤੋਂ ਬਾਅਦ ਪਾਇਆ ਜਾਂਦਾ, ਉਸ ਗਹਿਣੇ ਨੂੰ ਹੀਰਨ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਹੁੱਸੜ। ਹੁੱਸੜ ਹੁੰਦਾ ਜਿਹੜਾ ਗਰਮ ਰੁੱਤ ਵਿੱਚ ਹਵਾ ਦੇ ਰੁਕ ਜਾਣ ਕਾਰਨ ਜਿਹੜਾ ਹੁਮਸ ਪੈਦਾ ਹੋ ਜਾਂਦਾ, ਤਾਂ ਉਹ ਜਿਹੜਾ ਹੁਮਸ ਹੁੰਦਾ ਉਹਨੂੰ ਹੁੱਸੜ ਕਿਹਾ ਜਾਂਦਾ ਹੈਗਾ। ਸੋ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਵੀ ਦੋਸਤ ਸਾਡੇ ਇਸ ਚੈਨਲ ਤੇ ਨਵੇਂ ਆ, ਭਵਿੱਖ ਦੀਆਂ ਵੀਡੀਓ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।